ਰਾਤ ਦੇ 11:30 ਵੱਜ ਚੁੱਕੇ ਜੀ। ਅਸੀਂ ਇਸ ਵੇਲੇ ਲਾਸ ਪੀਨੀਅਸ ਦੇ ਵਿੱਚ ਆ, ਮਨੀਲਾ ਦੇ ਵਿੱਚ। ਕਹਿ ਲਈਏ ਵੀ ਇੱਕ ਕਸਬਾ ਕਹਿ ਲਈਏ ਜਾਂ ਕੁਝ ਵੀ ਕਹਿ ਲਈਏ, ਸਿਟੀ ਕਹਿ ਲਈਏ। ਚਲੋ ਜੀ, ਅਸੀਂ ਇੱਥੇ ਇਹ ਵੀਡੀਓ ਕਿਉਂ ਬਣਾਉਂਦੇ ਹਾਂ? ਕਿਉਂਕਿ ਅਸੀਂ ਇਸ ਤੋਂ ਪਹਿਲਾਂ ਵੀ ਬਣਾਈ ਆ। ਅਸੀਂ ਇਹ ਗੱਲ ਕਹਿੰਦੇ ਕਿ ਭਾਰਤ ਦੇ ਵਿੱਚ ਔਰਤਾਂ ਸੁਰੱਖਿਅਤ ਹਨ ਜਾਂ ਨਹੀਂ ਹਨ, ਇਹ ਵਿਚਾਰ ਵੱਖੋ ਵੱਖਰੇ ਆ। ਇਹ ਅਸੀਂ ਸਿਆਸੀ ਤੌਰ ਦੇ ਉੱਤੇ ਵੇਖਦੇ ਹਾਂ। ਇੱਕ ਸਿਆਸੀ ਧਿਰ ਜਿਹੜੀ ਸੱਤਾ ਦੇ ਵਿੱਚ, ਉਹ ਕਹਿੰਦੀ ਹੁੰਦੀ ਜੀ ਕਿ ਔਰਤਾਂ ਬੜੀਆਂ ਸੁਰੱਖਿਅਤ ਹਨ, ਦੂਜੀ ਧਿਰ ਕਹਿੰਦੀ ਹੁੰਦੀ ਔਰਤਾਂ ਸੁਰੱਖਿਅਤ ਨਹੀਂ ਹਨ। ਤੇ ਅਸੀਂ ਫਿਲਪਾਈਨ ਦੇ ਬਾਰੇ ਇਹ ਗੱਲ ਕਹਿੰਦੇ ਕਿ ਯਾਰ ਇਹ ਗਰੀਬਾਂ ਦਾ ਮੁਲਕ ਆ, ਇੱਥੇ ਔਰਤ ਨਹੀਂ ਸੁਰੱਖਿਅਤ, ਇੱਥੇ ਰਾਤ ਦੇ ਵੇਲੇ ਕੋਈ ਵੀ ਕਾਂਡ ਹੋ ਜਾਂਦਾ, ਦਿਨ ਦੇ ਵੇਲੇ ਕੋਈ ਵੀ ਕਾਂਡ ਹੋ ਜਾਂਦਾ। ਰਾਤ ਦੇ 11:30 ਵਜੇ ਆ, ਅਸੀਂ ਆਪਣੇ ਦੋਸਤ ਦੇ ਘਰੋਂ, ਖਿੰਡਾ ਸਾਹਿਬ ਦੇ ਘਰੋਂ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਜਾ ਰਹੇ ਹਾਂ ਵਾਪਸ ਆਪਣੇ ਘਰ ਦੇ ਵਿੱਚ ਲਾਸ ਪੀਨੀਅਸ, ਕੇਵਲ ਸਿੰਘ ਸੰਘਾ ਬਾਈ ਦੇ ਘਰ। ਇਹ ਉਹਨਾਂ ਦੇ ਰਿਸ਼ਤੇਦਾਰ ਨੇ, ਪਰਮ ਮਿੱਤਰ ਨੇ, ਪਰਿਵਾਰਕ ਸਾਂਝ ਆ। ਤੇ ਅਸੀਂ ਇੱਥੋਂ ਸਮਾਨ ਖਰੀਦਣਾ। ਇਹ ਅਸੀਂ ਫਲ ਫਰੂਟ ਵਾਲੀ ਦੁਕਾਨ ਦੇ ਉੱਤੇ ਖੜ੍ਹ ਗਏ ਆ। ਸਬਜ਼ੀਆਂ ਉਧਰਲੇ ਪਾਸੇ ਆ। ਅੱਧੀ ਰਾਤ ਦਾ ਵੇਲਾ, ਘੁੱਪ ਹਨੇਰਾ ਤੁਸੀਂ ਦੇਖ ਲਿਆ। ਆਹ ਬੀਬੀ ਜੀ ਆ ਜਿਹੜੇ, ਇਹ ਇਕੱਲੇ ਇਸ ਵੇਲੇ ਇਸ ਦੁਕਾਨ ਦੇ ਉੱਤੇ ਆ, ਇਸ ਹੱਟੀ ਦੇ ਉੱਤੇ। ਕਿੰਦਾ ਕਹਿੰਦੇ ਜੀ ਇਹਨੂੰ?
Tinda ਜੀ, tinda।
ਕਿੰਦਾ, ਮਤਲਬ ਇਹ ਕਿੰਦਾ, ਇਹ ਤਗਾਲੋ ਦੇ ਵਿੱਚ ਕਿੰਦਾ।
Tinda, ਤੱਤੇ ਸਿਹਾਰੀ ਦੱਦੇ ਕੰਨਾ।
ਤਿੰਡਾ, ਤਿੰਡਾ। ਅਸਲ ਦੇ ਵਿੱਚ ਇਹ ਦੁਕਾਨ ਜਿਹੜੀ ਹੱਟੀ ਆ, ਇੱਥੇ ਇਹ ਕੱਲੀ ਬੀਬੀ। ਇਹ ਦੇਖ ਲਓ ਹੁਣ ਵੀ ਆਪਣੇ ਵਾਲੇ ਪਾਸੇ ਜੇ 11:30, 12 ਵਜੇ ਕੱਲੀ ਔਰਤ ਹੋਵੇ, ਕੋਈ ਬੰਦਾ ਨਾ ਹੋਵੇ ਉਹਦੇ ਕੋਲੇ, ਤੇ ਆਪਾਂ ਸੁਰੱਖਿਅਤ ਉਧਰ ਮੰਨਦੇ ਆ ਕਿ ਇੱਥੇ ਆ? ਸਵਾਲ ਮੇਰਾ, ਜਵਾਬ ਤੁਸੀਂ ਆਪਣੀਆਂ ਟਿੱਪਣੀਆਂ ਦੇ ਰੂਪ ਦੇ ਵਿੱਚ ਆ। ਮੈਂ ਚਾਹੁੰਦਾ ਜੀ ਕਿ ਅਸੀਂ ਇੱਕ ਪਾਈਨਐਪਲ ਲੈ ਲਈਏ। ਮੇਰੀ ਦਿਲੀ ਇੱਛਾ ਜੀ ਕਿ ਅਸੀਂ ਆ ਜਿਹੜੇ ਸੰਤਰੇ ਦੇ ਬੱਚੇ ਇਹ ਲੈ ਲਈਏ, ਨਿੱਕੇ ਨਿੱਕੇ ਸੰਤਰੇ ਜਿਹਨੂੰ ਮੈਂਡਰਿਨ ਕਹਿੰਦੇ ਆ, ਆਹ ਐਵੋਕਾਡੋ ਆ, ਉਹ ਬਾਕੀ ਬਹੁਤ ਸਾਰੇ ਜਿਹੜੇ ਫਲ ਆ, ਉਹ ਉਹੀ ਆ ਜਿਹੜੇ ਭਾਰਤ ਦੇ ਵਿੱਚ। ਮੈਂ ਕਹਿਣਾ ਹੁੰਦਾ ਕਿ ਭਾਰਤ ਦੇ ਵਿੱਚ ਤੇ ਇੱਥੇ ਕੋਈ ਬਾਹਲਾ ਫਰਕ ਨਹੀਂ ਹੈਗਾ। ਮੇਰੀ ਦਿਲੀ ਇੱਛਾ ਇਹ ਹੈ ਜੀ ਕਿ ਅਸੀਂ ਆਹ ਪਤਾ ਨਹੀਂ ਕੀ ਹੈ ਜੀ, ਇਹ ਕੀ ਹੈ ਇਹ?
Guava ਜੀ।
ਹੈਂ?
Guava tawag doon, di ba?
Guava.
Ah, guava yun.
Guyabano.
Guyabano yun.
ਅੱਛਾ, ਮੈਨੂੰ ਕੁਝ ਨਹੀਂ ਜਾਣਕਾਰੀ ਇਹਦੇ ਬਾਰੇ। ਖੈਰ, ਤੇ ਤੁਸੀਂ ਨੇੜੇ ਆ ਜਾਓ ਬਾਈ ਜੀ, ਤੁਸੀਂ ਇਹਨਾਂ ਦੇ ਕੋਲੋਂ ਚੀਜ਼ ਖਰੀਦੋ। ਹਾਂਜੀ।
Ate, ਤੁਸੀਂ bigay mo pineapple, dalawa.
ਇਹਦਾ ਕੀ ਭਾਅ? ਇਹ ਵਿੱਚੋਂ ਮਿੱਠਾ ਹੋਊਗਾ ਕਿ ਖੱਟਾ ਹੋਊਗਾ, ਇਹ ਪੁੱਛੋ।
Magkano po ito?
120 ang isa, sir, 240.
May matamis po ito?
Opo, yan.
Talaga?
Opo, sir.
Yes, ਉਹ ਕਹਿੰਦੇ ਵੀ ਮਿੱਠੇ ਆ।
ਮਿੱਠੇ ਆ?
ਪੂਰੇ ਵਧੀਆ ਜੀ ਕਹਿੰਦੇ।
ਤੇ ਇੱਥੇ ਇਹਦੀ ਲਾਗਤ ਕਿੰਨੀ ਕੁ ਆ? ਜੇ ਤੁਸੀਂ ਥੋੜ੍ਹੀ ਜਿਹੀ ਲੰਮੀ ਗੱਲ ਕਰੋ, ਸਾਨੂੰ ਲੱਗਿਆ ਜੀ ਤੁਹਾਨੂੰ ਤਗਾਲੋ ਬਾਹਲੀ ਤਕੜੀ ਆਉਂਦੀ ਆ।
ਹਾਂਜੀ, yes sir. Ilan po benta kayo araw-araw? Ilan kilo yan benta kayo?
Marami, sir.
Marami?
Opo, sir.
ਇਹ ਕਹਿੰਦੇ ਬਹੁਤ ਜ਼ਿਆਦਾ ਵਿਕਦੇ ਆ।
ਅੱਛਾ।
ਹਾਂਜੀ, ਕਿਲੋਆਂ ਦੇ ਹਿਸਾਬ ਨਾਲ ਵਿਕਦੇ ਜੀ।
ਅੱਛਾ।
ਹਾਂਜੀ।
ਠੀਕ ਆ।
ਤੇ ਇਹ ਹਰ ਰੋਜ਼ ਲੈ ਕੇ ਆਉਂਦੇ, ਸ਼ਾਮ ਨੂੰ ਕਹਿੰਦੇ ਫਿਨਿਸ਼ ਹੋ ਜਾਂਦੇ ਨੇ।
ਤੇ ਕੀ ਨਾਂ ਇਹਨਾਂ ਦਾ ਕੀ ਆ ਤੇ ਕਦੋਂ ਤੋਂ ਇਹ ਦੁਕਾਨ ਚਲਾਉਂਦੇ ਆ?
Ano pangalan mo, ma'am?
Mela po.
May kayo may-ari o tindera?
Tindera lang po ako.
Tindera lang dyan.
ਹਾਂਜੀ।
ਇਹ ਜੀ ਨੌਕਰ ਆ ਉਹਨਾਂ ਦੀ।
ਅੱਛਾ।
ਇਹ ਮਾਲਕ ਹੋਰ ਆ ਦੁਕਾਨ ਦੀ।
ਮਾਲਕ ਹੋਰ ਆ, ਤੇ ਮਾਲਕ ਕਿੱਥੇ ਇਸ ਵੇਲੇ?
Saan po kayo, saan yung
Dilarama po kami umuwi.
Taga Dilarama may-ari?
Hindi po, sa may-ari po?
Saan, taga saan yung Opo.
Sa may, ano po, sa may Lopez.
Lopez daw po.
ਅੱਛਾ, ਉਹ ਕੀ ਹੁੰਦਾ?
Lopez, ਆਪਾਂ ਜਿੱਥੋਂ ਗੇਟ ਤੋਂ ਵੜੇ, ਉਹ ਏਰੀਆ ਦਾ ਨਾਂ ਲੋਪਸ।
ਅੱਛਾ, ਮਤਲਬ ਖੇਤਰ ਦਾ ਨਾਂ ਉਹ।
ਹਾਂਜੀ, ਹਾਂ, ਖੇਤਰ।
ਵੀ ਭਾਈ ਲੋਪਸ ਖੇਤਰ ਆ।
ਹਾਂਜੀ, ਪਿੰਡ ਆ ਜੀ।
ਤੇ ਇਹ ਕੀ ਕਹਿੰਦੇ ਵੀ ਭਾਈ ਉਹ ਕਿੱਥੇ ਹੁੰਦਾ, ਕਦੋਂ ਤੋਂ ਜੌਬ ਕਰਦੇ ਇਹ?
Ilang taon kayo dito po?
Matagal na po.
Ilang taon mahigit?
Mga 10 years na po, sir.
ਇਹਨੂੰ ਵੀ 10 ਸਾਲ ਹੋ ਗਏ ਜੀ ਇੱਥੇ ਕੰਮ ਕਰਦੇ।
ਅੱਛਾ, ਇਸੇ ਥਾਂ ਤੇ?
ਹਾਂਜੀ।
ਤੇ ਮਾਲਕ ਵਧੀਆ ਬੰਦਾ?
ਉਹ mabait po may-ari dito?
Oh, mabait po.
ਹਾਂਜੀ, ਇਹ ਕਹਿੰਦੇ ਹਾਂ, ਇਹ ਇਹਨਾਂ ਦੇ ਰਿਸ਼ਤੇਦਾਰ ਆ ਕੋਈ ਇਹਦੇ ਮਾਲਕ ਆ।
Hipag ko po yung may-ari.
ਵਧੀਆ ਜੀ।
ਤੇ ਕਦੇ ਮਾਲਕ ਦੇ ਨਾਲ ਕੋਈ ਗੁੱਸੇ ਗਿਲੇ ਵਾਲੀ ਗੱਲ ਵੀ ਹੋਈ ਆ?
May away ka daw minsan, wala? May-ari, mabait po may-ari?
Mabait naman po yung may-ari.
ਉਹ ਹਾਂਜੀ, ਭਲਾ ਮਾਨਸ ਆ ਕਹਿੰਦੇ ਮਾਲਕ ਇਹਦੇ।
ਤੇ ਕਿੰਨੇ ਪੈਸੇ ਮਿਲਦੇ ਇਹਨਾਂ ਨੂੰ ਮਹੀਨੇ ਦੇ?
Magkano daw po ਕੋਈ sweldo mo?
500 po a day.
500 ਜੀ ਰੋਜ਼ ਦਾ।
500, ਮਤਲਬ 15,000 ਰੁਪਇਆ ਮਹੀਨਾ ਕਮਾਉਂਦੇ ਆ।
ਹਾਂਜੀ।
15,000 ਪੀਸੋ।
ਹਾਂਜੀ, piso ਜੀ।
ਤੇ ਇੰਡੀਆ ਜਾਣਾ ਚੰਗਾ ਲੱਗਦਾ ਇਹਨਾਂ ਨੂੰ? ਇੰਡੀਆ ਕਦੇ ਗਏ ਆ?
No, India ਨਹੀਂ ਜਾਂਦੇ।
ਪਰ ਪੁੱਛੋ ਤਾਂ ਸਹੀ।
Punta kayo India minsan? India? ਨਹੀਂ।
ਇੰਡੀਅਨ ਕਸਟਮਰ ਕਿੰਨੇ ਕੁ ਇਹਨਾਂ ਦੇ?
Meron kayo marami customer Indian dito?
Oh, meron po. Meron po bumibili dito mga
ਹਾਂ, ਕਹਿੰਦੇ ਵੀ ਲੈਣ ਆਉਂਦੇ ਇੱਥੇ।
ਅੱਛਾ।
Pakistan.
Indian ਲੋਕ ਤੁਹਾਨੂੰ ਕਿੰਨੇ ਕੁ ਚੰਗੇ ਲੱਗਦੇ ਆ?
May mabait po Indian?
Meron po.
Mabait?
Opo, mabait.
ਕਹਿੰਦੇ ਭਲੇ ਮਾਨਸ ਆ Pakistan.
Meron din po, mababait din po.
Oo, Pakistani ਵੀ ਹੈਗੇ ਬਹੁਤ ਹੀ।
Nagbibigay din po sila ng tip pag ay mamay sir.
ਇਹ ਟਿਪ ਵੀ ਦਿੰਦੇ ਆ।
ਅੱਛਾ।
ਜੇ ਉਹ ਆਪਣਾ ਪੈਸੇ ਮੋੜਨ ਬਕਾਇਆ ਹੁੰਦਾ ਜਿਹੜਾ, ਉਹ ਛੱਡ ਜਾਂਦੇ ਕਈ ਵਾਰੀ, ਕਹਿੰਦੇ ਟਿਪ ਦੇ ਜਾਂਦੇ ਮੈਨੂੰ ਕਹਿੰਦੇ।
ਤੇ ਇੰਡੀਅਨ ਲੋਕ ਕਿੰਨੇ ਕੁ ਇਮਾਨਦਾਰ ਲੱਗਦੇ ਤੁਹਾਨੂੰ? ਪੰਜਾਬੀ ਲੋਕਾਂ ਦੇ ਬਾਰੇ ਪਤਾ ਇਹਨਾਂ ਨੂੰ ਵੀ ਪੰਜਾਬੀ ਭਾਰਤ ਦਾ ਹੀ ਇੱਕ ਹਿੱਸਾ ਹੈਗੇ ਆ, ਪੰਜਾਬੀ ਸਾਡੀ
May honest to yung Indian, honest?
Opo, honest na po.
Hindi, ਭਲੇ ਮਾਨਸ, ਇਮਾਨਦਾਰ ਲੋਕ ਆ।
ਅੱਛਾ।
Meron kayo diferensya yung Bombay, yung Punjabi?
Bombay?
Oo.
Meron po. Meron din po dito nagpapautang Bombay eh. Mga kasamahan ko po, <laughs> may utang sila sa Bombay.
ਵੀ ਉਧਾਰ ਪੈਸੇ ਵੀ ਸਾਡੇ ਲਏ ਵੇ ਕਹਿੰਦੇ ਇੰਡੀਅਨ।
ਅੱਛਾ, ਇੰਡੀਅਨ ਪੰਜਾਬੀ ਲੋਕਾਂ ਤੋਂ?
ਹਾਂਜੀ।
ਮਤਲਬ ਇਹ ਜੀ ਕਿ ਇੱਥੇ ਵੀ ਇਹ 5, 6 ਦੇ ਵਿੱਚ ਇਹਨਾਂ ਨੇ ਪੈਸੇ
ਹਾਂਜੀ, ਹਾਂਜੀ।
ਲਏ ਆ।
ਕਰਜ਼ੇ ਦੇ ਰੂਪ ਦੇ ਵਿੱਚ ਵਿਆਜੂ ਚੱਕੇ ਹੋਏ ਆ।
ਹਾਂਜੀ, ਹਾਂਜੀ।
ਠੀਕ ਆ। ਕਿੰਨੇ ਪੈਸੇ ਲਏ ਇਹਨਾਂ ਨੇ, ਦੱਸ ਸਕਦੇ ਇਹ ਕਿ ਨਹੀਂ?
ਇਹ ਨਹੀਂ ਦੱਸ ਸਕਦੇ ਮਾਲਕ।
ਅੱਛਾ, ਪਰਸਨਲ ਗੱਲ ਆ।
ਪਰਸਨਲ ਗੱਲ ਆ ਜੀ।
ਨਿੱਜੀ ਗੱਲ ਆ।
ਹਾਂ, ਨਾ ਆਪਾਂ ਪੁੱਛ ਸਕਦੇ ਹਾਂ।
ਪੁੱਛ ਵੀ ਨਹੀਂ ਸਕਦੇ ਆਪਾਂ। ਠੀਕ ਆ। ਤੇ ਇੰਡੀਆ ਆਉਣ ਨੂੰ ਚਿੱਤ ਕਰਦਾ ਇਹਨਾਂ ਦਾ?
Gusto niyo pumunta India?
<laughs>
Meron ka passport?
No?
Bakit?
ਇਹਦੇ ਕੋਲ ਪਾਸਪੋਰਟ ਹੈ ਨਹੀਂ।
Oh, gawa mo ng passport para punta ka na doon India. Para kita mo.
Wala na, wala akong passport, sir, eh.
ਅੱਛਾ।
ਇਹਦੇ ਮੇਰੇ ਕੋਲ ਪਾਸਪੋਰਟ।
ਤੇ ਕਿੰਨੇ ਵਜੇ ਤੱਕ ਦੁਕਾਨ ਖੁੱਲ੍ਹੀ ਰੱਖਦੇ ਆ?
Hanggang anong oras po tayo kayo open kayo? Hanggang anong oras open kayo dito?
Ano po, 24 hours po kami. Walang sara.
ਤੇ ਇਹਨਾਂ ਦੀ ਡਿਊਟੀ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੀ ਆ?
Ikaw ba dito 24 hours?
Yeah.
ਤੁਸੀਂ 24 ਆਵਰ?
Opo. 3 to 3 po ako.
ਨਹੀਂ, 12, 12 ਵਜੇ, 12 ਘੰਟੇ।
12 ਘੰਟੇ ਇਹਨਾਂ ਦੀ ਆ, 12 ਘੰਟੇ ਦੀ ਸ਼ਿਫਟ ਕਿਸੇ ਹੋਰ ਦੀ ਹੋਊ।
May iba po yung
May kasama po ako isa. Dalawa po kami naiwan pag panggabi po.
ਕੋਈ ਇਹਨਾਂ ਦੀ ਹੈਲਪਰ ਹੋਰ ਵੀ ਹੈਗੀ?
ਹਾਂ, ਹੈਲਪਰ ਹੈਗੀ।
ਠੀਕ ਆ। ਤੇ ਇਹਨਾਂ ਨੂੰ ਪਤਾ ਵੀ ਇੰਡੀਅਨ ਫੂਡ ਇਹਨਾਂ ਨੂੰ ਕਿਵੇਂ ਲੱਗਦਾ ਜਾਂ ਇੰਡੀਆ ਦੇ ਵਿੱਚੋਂ ਕਿਹੜੀ ਕਿਹੜੀ ਚੀਜ਼ ਇੱਥੇ ਮੰਗਵਾਉਂਦੇ? ਜਿਵੇਂ ਕਿ ਇਹ ਹੈਗਾ ਜੀ, ਆਹ ਫਲ ਆ, ਉਹ ਪਪੀਤਾ, ਉਹ ਖਰਬੂਜਾ, ਉਹ ਸਾਰਾ ਕੁਝ ਇੰਡੀਆ ਵਾਲਾ ਹੀ ਆ, ਬਹੁ ਗਿਣਤੀ।
ਹਾਂਜੀ।
ਉਹ ਅੰਬ ਪਏ ਆ।
ਹਾਂਜੀ।
ਤੇ ਇਹ ਕਿੰਨਾ ਕੁਝ ਇੰਡੀਆ ਤੋਂ ਮੰਗਵਾਉਂਦੇ ਆ, ਕਿਹੜੀ ਮੰਡੀ ਤੋਂ ਲੈ ਕੇ ਆਉਂਦੇ ਇੱਥੇ?
Saan po galing prutas ito?
Sa Divisoria po, sir.
ਇੱਥੇ ਏਰੀਆ ਹੈ ਜੀ ਆਪਣਾ, ਮੰਡੀ ਹੈ ਮੇਨ ਮਨੀਲਾ ਦੀ।
ਤੁਸੀਂ ਕੀ ਕਹਿੰਦੇ, ਪਲਾਂਗੀ ਕੀ ਕਹਿੰਦੇ ਹੁੰਦੇ ਉਹਨੂੰ?
ਪਲੈਂਕੀ।
ਪਲੈਂਕੀ, ਹਾਂ।
ਹਾਂਜੀ, ਪਲੈਂਕੀ Divisoria ਜੀ ਏਰੀਆ ਉੱਥੇ।
Divisoria.
ਉੱਥੋਂ ਲੈ ਕੇ ਆਉਂਦੇ ਜੀ। ਕੋਈ ਚਾਈਨਾ ਤੋਂ ਆਉਂਦਾ ਜੀ ਸਮਾਨ ਜ਼ਿਆਦਾ, ਇੰਡੀਆ ਤੋਂ ਅੰਬ ਜਾਂ ਅੰਬ ਆਉਂਦੇ ਨੇ।
ਅੱਛਾ, ਤੇ ਨਾਂ ਕੀ ਇਹਨਾਂ ਦਾ?
Anong pangalan mo, ma'am?
Mela po, Mela.
ਮੇਲਾ।
ਮੇਲਾ।
ਹਾਂਜੀ।
ਠੀਕ ਆ, ਬਹੁਤ ਚੰਗਾ ਲੱਗਾ। Thank you so much.
Thank you po, sir.
ਇਹਨਾਂ ਨੂੰ ਇੰਗਲਿਸ਼ ਆਉਂਦੀ ਆ? ਬੜਾ ਪੁੱਛੋ।
Marunong kayo English?
Marunong po, konti lang. <laughs>
ਥੋੜ੍ਹੀ ਥੋੜ੍ਹੀ ਆਉਂਦੀ ਜੀ।
ਅੱਛਾ, ਜਿੰਨੀ ਕੁ ਸਾਨੂੰ ਅੰਗਰੇਜ਼ੀ ਆਉਂਦੀ ਆ, ਓਨੀ ਕੁ ਇਹਨਾਂ ਨੂੰ ਆਉਂਦੀ ਆ।
ਹਾਂਜੀ, ਹਾਂਜੀ।
ਪਰ ਗੱਲ ਇਹ ਆ, ਸਾਡੀ ਮਾਂ ਬੋਲੀ ਪੰਜਾਬੀ ਆ, ਇਸ ਕਰਕੇ ਅਸੀਂ ਪੰਜਾਬੀ ਦੇ ਵਿੱਚ ਗੱਲ ਕਰਦੇ ਆ।
ਪੁਰਾਣੇ ਲੋਕਾਂ ਨੂੰ।
ਇਹਨਾਂ ਦੀ ਮਾਂ ਬੋਲੀ ਤਗਾਲੋ ਆ, ਇਹ ਉਹਦੇ ਵਿੱਚ ਗੱਲ ਕਰਦੇ ਆ। ਇਹ ਸਾਡੇ ਪੰਜਾਬੀ ਵੀਰ ਆ, ਲੰਮੇ ਸਮੇਂ ਤੋਂ, ਕਈ ਦਹਾਕਿਆਂ ਤੋਂ ਇੱਥੇ ਆਪਦਾ ਕੰਮ ਕਰਦੇ, ਜੀਵਿਕਾ ਕਮਾਉਂਦੇ, ਰੋਜ਼ੀ ਰੋਟੀ ਕਮਾਉਂਦੇ ਆ ਤੇ ਲੱਖਾਂ ਪੰਜਾਬੀ ਹੋਰ ਇੱਥੇ। ਇਸ ਕਰਕੇ ਇਹਨਾਂ ਨੂੰ ਇਹ ਭਾਸ਼ਾ ਵੀ ਸਿੱਖਣੀ ਪਈ ਆ।
ਹਾਂਜੀ।
ਇਹਨਾਂ ਨੂੰ ਇਹ ਆਉਂਦੀ ਆ, ਇਹ ਪਟਰ ਪਟਰ ਐਵੇਂ ਪਰਚਾਂਡੇ ਕੱਢ ਦਿੰਦੇ ਆ।
ਹੋ ਸਕਦਾ।
ਹੋ ਸਕਦਾ।
ਇਹ ਆਪਾਂ ਕਹਿ ਸਕਦੇ ਜੀ।
ਹਾਂ।
ਰਾਣਾ ਸਾਹਿਬ।
ਹਾਂਜੀ।
ਲੱਗਦਾ।
ਹਾਂ। ਬਹੁਤ ਮਿਹਰਬਾਨੀ, thank you so much, thank you.
Thank you po, sir.
ਇਹਨਾਂ ਦਾ ਆਪਾਂ ਸਮਾਂ ਲਿਆ, ਮੇਰੇ ਵੱਲੋਂ ਧੰਨਵਾਦ ਕਰ ਦਿਓ।
Salamat daw kayo, bigay kayo oras, usap.
Thank you po, sir.
Thank you, thank you. ਇਧਰਲਾ ਪਾਸਾ ਦਿਖਾਓ ਜੀ। ਇਹ ਆਪਾਂ ਐਵੇਂ ਕਹਿ ਦਈਏ ਵੀ ਭਾਈ ਇਹਨਾਂ ਦੇ ਹਦਵਾਣੇ ਹੋਰ ਤਰ੍ਹਾਂ ਦੇ ਆ, ਇਹ ਸਾਰਾ ਕੁਝ ਉਵੇਂ ਹੀ ਆ। ਤੇ ਬਾਈ, ਇਹ ਲਿਫਾਫੇ ਦੇ ਵਿੱਚ ਕੀ ਬੰਨ੍ਹ ਕੇ ਰੱਖਿਆ ਹੋਊਗਾ ਇਹ?
ਕੋਲੇ ਆ ਜੀ ਇਹਦੇ ਵਿੱਚ।
ਕੋਲੇ, ਉਹ ਕਾਹਦੇ ਲਈ?
ਇਹ ਆਪਾਂ ਨੂੰ ਖਾਣਾ ਬਣਾਉਣੇ ਜੀ।
ਹਾਂਜੀ।
ਭੱਠੀਆਂ ਹੁੰਦੀਆਂ ਕੋਲੇ ਵਾਲੀਆਂ।
ਹਾਂਜੀ।
ਛੋਟੀਆਂ।
ਅੱਛਾ, ਮੈਂ ਸੋਚਿਆ ਵੀ ਸ਼ਾਇਦ ਜਾਮਣਾਂ ਰੱਖੀਆਂ ਇਹਦੇ ਚ।
ਨਹੀਂ ਜੀ।
ਹਾਂ।
ਇਹ ਕੋਲੇ ਆ ਜੀ।
ਤੇ ਕੋਲੇ ਮਤਲਬ ਕਿਲੋ ਕਿਲੋ ਦਾ ਪੈਕਟ ਬਣਾ ਕੇ ਰੱਖਿਆ ਇਹਨਾਂ ਨੇ।
ਸ਼ਾਇਦ।
ਨਹੀਂ, ਇਹ ਅੱਧਾ ਅੱਧਾ ਕਿਲੋ ਦਾ, ਅੱਛਾ, ਪਾਈਆ ਪਾਈਆ ਹੀ ਆ ਇਹ।
ਹਾਂਜੀ, ਹਾਂਜੀ।
ਅੱਛਾ, ਭੱਠੀਆਂ ਦੇ ਵਿੱਚ।
ਹਾਂਜੀ।
ਦੇਖੋ ਜੀ, ਗੱਲ ਇਹ ਆ ਕਿ ਇੱਕ ਨਾ ਇਧਰ ਆਪਾਂ ਸਬਜ਼ੀਆਂ ਵੱਲ ਵੀ ਚੱਲਦੇ ਆਂ ਤੇ ਆਪਾਂ ਇਹਨਾਂ ਨੂੰ ਡਿਸਟਰਬ ਹੁਣ ਹੋਰ ਘੱਟ ਕਰਦੇ ਆਂ।
ਵਾਟਰਮੈਲਨ।
ਰਾਤ ਦਾ ਲੈਣਾ ਜੀ, ਲੈਣਾ ਬਿਲਕੁਲ। ਅਸੀਂ ਫਲ ਲੈਣ ਵਾਸਤੇ ਖੜ੍ਹੇ ਆਂ ਤੇ ਤਜਰਬਾ ਸਾਡਾ ਬਹੁਤ ਸੋਹਣਾ ਹੋਇਆ ਤੇ ਬੀਬੀ ਜੀ ਨੇ ਬੜੇ ਫਰਾਖ ਦਿਲੀ ਦੇ ਨਾਲ ਬਿਨਾਂ ਕਿਸੇ ਝਿਜਕ ਦੇ ਗੱਲਾਂ ਬਾਤਾਂ ਕੀਤੀਆਂ, ਹਾਲਾਂਕਿ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕੈਮਰੇ ਦਾ ਸਾਹਮਣਾ ਕੀਤਾ ਤੇ ਬੜੀਆਂ ਸੋਹਣੀਆਂ ਗੱਲਾਂ ਬਾਤਾਂ ਹੋਈਆਂ। ਇਹ ਬੀਬੀਆਂ, ਜੇ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਭੈਣਾਂ ਐਸੀਆਂ ਜਿਹੜੀਆਂ ਇਸ ਵੇਲੇ ਰੇਹੜੀਆਂ ਲਾ ਰਹੀਆਂ, ਕਾਰਟ ਲਾ ਰਹੀਆਂ ਨਵੇਂ ਦੌਰ ਦੇ ਵਿੱਚ। ਕਿਸੇ ਭੈਣ ਨੇ ਮੱਕੀ ਦੀ ਰੋਟੀ ਦੇ ਨਾਲ ਸਰ੍ਹੋਂ ਦਾ ਸਾਗ ਲਾਇਆ, ਕਿਸੇ ਭੈਣ ਦੇ ਵੱਲੋਂ ਕੋਈ ਹੋਰ ਚੀਜ਼ ਵੇਚੀ ਜਾ ਰਹੀ ਆ। ਲੰਘ ਜਾਓ, ਲੰਘ ਜਾਓ। ਤੇ ਪਰ ਗੱਲ ਇਹ ਜੀ ਕਿ ਉਹਨਾਂ ਦੇ ਉੱਤੇ ਸਾਨੂੰ ਮਾਣ ਹੁੰਦਾ ਤੇ ਇਹ ਵੀ ਜਿਹੜੀਆਂ ਭੈਣਾਂ ਨੇ, ਸਤਿਕਾਰਯੋਗ ਬੀਬੀਆਂ ਨੇ, ਇਹਨਾਂ ਦੇ ਉੱਤੇ ਵੀ ਮਾਣ ਆ ਕਿ ਰਾਤ ਨੂੰ 11:30 ਵਜੇ ਇਹ ਆਪਣੀ ਡਿਊਟੀ ਨਿਭਾ ਰਹੀ ਆ ਤੇ ਕੋਈ ਇਹ ਨਹੀਂ ਵੀ ਬੰਦੂਕ ਵਾਲਾ ਬੰਦਾ ਖੜ੍ਹਾ ਇੱਥੇ, ਕੋਈ ਇਹ ਨਹੀਂ ਵੀ ਰਾਖੀ ਵਾਸਤੇ ਖੜ੍ਹਾ। ਮਤਲਬ ਇਹ ਆ ਵੀ ਲੋਕ ਸੱਭਿਅਕ ਹਨ ਤੇ ਤਾਂ ਕਰਕੇ ਹੀ ਆ ਨਾ ਕੋਈ ਸ਼ਰਾਰਤੀ। ਸਾਨੂੰ ਐਂ ਲੱਗਦਾ ਵੀ ਪਹਿਲਾਂ ਅਸੀਂ ਅੱਧਾ ਘੰਟਾ ਇੱਥੇ ਵੈਸੇ ਖੜ੍ਹੇ ਰਹੇ ਵੀ ਇਹਨੂੰ ਵਾਚ ਕਰੀਏ, ਦੇਖੀਏ ਸਾਰਾ ਕੁਝ, ਵੀ ਕੋਈ ਸ਼ਰਾਬੀ ਬੰਦਾ ਆ ਕੇ ਛੇੜਖਾਨੀ ਤਾਂ ਨਹੀਂ ਕਰਦਾ, ਕੋਈ ਇਹਨਾਂ ਦੇ ਨਾਲ ਕੋਈ ਬਦਤਮੀਜ਼ੀ ਵਾਲਾ ਵਿਹਾਰ ਤਾਂ ਨਹੀਂ ਕਰਦਾ। ਤੇ ਮੈਨੂੰ ਲੱਗਦਾ ਕਿ ਸਾਡੇ ਨਾਲੋਂ ਕਈ ਸੌ ਗੁਣਾ ਚੰਗੇ ਇਹ ਫਿਲਪੀਨੇ ਲੋਕ ਹੋਣਗੇ। ਹਾਂ, ਇਹਨਾਂ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਹੋਣਗੀਆਂ, ਮਨੁੱਖ ਮਨੁੱਖ ਦੇ ਵਿੱਚ ਫਰਕ ਹੁੰਦਾ, ਕਿਤੇ ਨਾ ਕਿਤੇ ਕੋਈ ਕੌੜਾ ਤਜਰਬਾ ਇਹਨਾਂ ਦਾ ਵੀ ਹੁੰਦਾ ਹੋਊਗਾ, ਪਰ ਬਹੁ ਗਿਣਤੀ ਥਾਵਾਂ ਦੇ ਉੱਤੇ ਕਮਾਲ ਆ। ਕਦੇ ਇਹਨਾਂ ਦੇ ਨਾਲ ਕੋਈ ਵਧੀਕੀ ਹੋਈ ਆ, ਕੋਈ ਬਦਤਮੀਜ਼ੀ ਵਾਲੀ ਗੱਲ ਕਦੇ? ਮਾੜਾ ਪੁੱਛੋ ਜੀ ਤੁਸੀਂ।
Meron kayong bastusan dito tao pagbili?
No, sir.
No.
ਅੱਛਾ।
10 ਸਾਲ ਦੇ ਵਿੱਚ ਕੋਈ ਕਹਿੰਦੇ ਵੀ ਮੈਨੂੰ
ਕੋਈ ਵਧੀਕੀ ਨਹੀਂ ਹੋਈ, ਕੋਈ ਟਿੱਚਰ ਨਹੀਂ ਹੋਈ, ਕੋਈ ਛੇੜਖਾਨੀ ਨਹੀਂ ਹੋਈ?
ਨਹੀਂ।
ਕਿਆ ਬਾਤ ਆ, ਬਹੁਤ ਖੂਬ। ਤੇ ਇਸ ਗੱਲ ਤੋਂ ਸਾਨੂੰ ਸਿੱਖਣਾ ਚਾਹੀਦਾ। ਆਹ ਲਓ ਜੀ, ਇਹ ਗਾਜਰਾਂ, ਇੱਥੋਂ ਦੀਆਂ ਗਾਜਰਾਂ, ਇਹ ਸਬਜ਼ੀ ਵਾਲੀਆਂ ਨਹੀਂ ਮੇਰਾ ਖਿਆਲ, ਇਹ ਸਲਾਦ ਵਾਲੀਆਂ।
ਨਹੀਂ, ਸਬਜ਼ੀ ਆ, ਚਾਈਨਾ ਤੋਂ ਆਉਂਦੀਆਂ ਜੀ।
ਇਹ ਚਾਈਨਾ ਤੋਂ ਆਉਂਦੀਆਂ। ਆਹ ਜੀ ਇਹਨਾਂ ਦੇ ਗੰਢੇ ਹੋ ਗਏ, ਆਹ ਜਿਹੜਾ ਦੁਆਬੀਆਂ ਦਾ ਹਲਵਾ ਹੋ ਗਿਆ ਤੇ ਸਾਡਾ ਮਲਵਈਆਂ ਦਾ ਇਹ ਪੇਠਾ ਹੋ ਗਿਆ।
ਪੇਠਾ ਹੋ ਗਿਆ।
ਤੇ ਇਹ ਪੇਠਾ ਉਹਨੂੰ ਕਹਿੰਦੇ ਜਿਹੜੀ ਪੇਠਾ ਮਠਿਆਈ ਵਾਲਾ। ਆਹ ਇਹਨਾਂ ਦੀ ਬੰਦ ਗੋਭੀ ਹੋ ਗਈ, ਆਹ ਹੋ ਗਈਆਂ ਸ਼ਿਮਲਾ ਮਿਰਚਾਂ।
ਨਹੀਂ ਜੀ।
ਇਹ ਕੀ ਹੈ ਜੀ?
ਇਹ ਇੱਥੋਂ ਦਾ ਹੀ ਹੈ ਜੀ।
ਲਗਭਗ ਸ਼ਿਮਲਾ ਮਿਰਚਾਂ ਕਹਿ ਲਓ। ਆਹ ਇਹਨਾਂ ਦੀ ਸ਼ੱਕਰਕੰਦੀ ਹੋ ਗਈ।
ਹਾਂਜੀ।
ਤੇ ਆਹ ਵੀ ਸ਼ੱਕਰਕੰਦੀ ਹੋ ਗਈ।
ਹਾਂਜੀ।
ਤੇ ਵੈਸੇ ਕਈ ਭੈਣਾਂ ਵੀਰਾਂ ਨੂੰ ਇਹ ਲੱਗੂਗਾ ਵੀ ਇਹ ਕੀ ਦਿਖਾਈ ਜਾਂਦਾ, ਇਹ ਤਾਂ ਆਮ ਜਿਹੀਆਂ ਗੱਲਾਂ। ਅਸਲ ਦੇ ਵਿੱਚ ਜਦੋਂ ਤੁਸੀਂ ਕਿਤੇ ਜਾਂਦੇ ਆ, ਤੁਹਾਨੂੰ ਕੁਝ ਕੁ ਖਾਸ ਗੱਲਾਂ ਲੱਗਦੀਆਂ ਹੁੰਦੀਆਂ, ਪਰ ਜਿਨ੍ਹਾਂ ਨੇ ਦੇਖਿਆ, ਜਿਹੜੇ ਕਿ ਇੱਥੇ ਫਿਲਪਾਈਨ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਰਹਿੰਦੇ ਆ, ਉਹਨਾਂ ਵਾਸਤੇ ਭਾਈ ਇਹ ਆਮ ਜਿਹੀਆਂ ਗੱਲਾਂ ਹੀ ਆ। ਇਹ ਸਾਡੇ ਚੌਲੇ ਹੋ ਗਏ, ਇਹਨਾਂ ਦੀਆਂ ਫਰਾਂਸ ਬੀਨਸ।
ਇਹ ਆਪਣੇ ਬਾਗੀਓ ਬੀਨ।
Ano tawag sa iyo?
Baguio.
Baguio beans.
ਇਹ ਬਾਗੀਓ ਬੀਨਸ ਸਾਡੀ, ਇਹ ਫਰਾਂਸ ਬੀਨਸ ਹੁੰਦੀਆਂ।
ਹਾਂ, ਸਾਡੇ ਚੌਲੇ ਆ।
ਤੇ ਤੁਸੀਂ ਹੁਣ ਆਪਾਂ ਹੋਰ ਕੀ, ਆਹ ਗੋਭੀ ਨੂੰ ਕੀ ਕਹਿੰਦੇ ਆ ਜੀ?
ਕਾਲੀਫਲਾਵਰ।
Cauliflower.
ਅੱਛਾ, ਇਹਨਾਂ ਨੂੰ ਤਗਾਲੋ ਦੇ ਵਿੱਚ ਕੀ ਕਹਿਣਗੇ?
ਕਾਲੀਫਲਾਵਰ।
ਇਹਨਾਂ ਦੀ ਕਾਲੀਫਲਾਵਰ ਹੀ ਹੈ।
ਕਾਲੀਫਲਾਵਰ ਹੈ। ਇਹਨੂੰ ਕੀ ਕਹਿੰਦੇ ਆ? ਪੁੱਛੀਂ, ਪੁੱਛੀਂ ਇਹਨੂੰ।
ਇਹ ਤਾਂ ਇਹਨੂੰ Tagalog po dito.
Pero sa Tagalog, cauliflower rin? <laughs> Hindi ko alam ang cauliflower.
ਅੱਛਾ, ਇਹਨੂੰ lettuce?
No, no, yan, no, lettuce.
ਇਹਨੂੰ ਪਤਾ ਨਹੀਂ ਕੁਛ। ਬ੍ਰੋਕਲੀ, ਬ੍ਰੋਕਲੀ, ਸੌਰੀ। ਮੈਂ ਹੁਣ, ਹਾਂ, ਮੇਰੇ ਚੇਤੇ ਦੇ ਵਿੱਚ ਹੁਣ ਆਇਆ, ਮੈਂ ਖਿਸਕ ਗਿਆ ਸੀ ਮੇਰੇ ਚੇਤੇ ਚੋਂ। ਆਹ ਜੀ ਛੱਲੀ ਦੇ ਬੱਚੇ।
ਹਾਂ।
ਠੀਕ ਆ ਜੀ। ਆਹ ਹੋ ਗਈਆਂ ਜੀ, ਆਹ ਹੋ ਗਈਆਂ ਮਿਰਚਾਂ, ਘੋਗੜ ਮਿਰਚਾਂ। ਆਹ ਅਦਰਕ ਹੋ ਗਿਆ। ਆਹ ਤਾਂ ਚਲੋ ਸਾਰਾ ਕੁਝ ਆਪਣੇ ਵਾਲਾ ਹੀ ਆ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਇੱਧਰ ਮੇਰਾ ਖਿਆਲ ਆ ਵੀ ਬਾਗੀ ਹੋਈਆਂ ਤੋਰੀਆਂ ਆਹ। ਆਹ ਕੀ, ਇਹ ਕੀ ਆ ਬਾਈ ਜੀ? What is this?
Sargelias.
Sargelias.
ਸਰਗਲੀਅਸ ਆ ਭਾਈ ਇਹ। ਚਲੋ, ਗੱਲ ਇਹ ਆ ਕਿ ਆਹ ਹੋ ਗਏ ਜੀ ਕੇਲੇ।
Tagalog din.
ਇਹ ਕੇਲੇ ਨਾ ਕੁਝ ਕੁ ਉਬਾਲ ਕੇ ਖਾਂਦੇ ਆ ਤੇ ਆਪਾਂ ਜਾਣਦੇ ਕਿ ਛਿੱਲ ਕੇ ਖਾਂਦੇ ਆ। ਤੇ ਮੇਰੇ ਲਈ ਇੱਕ ਹੋਰ ਜਿਹੜੀ ਚੀਜ਼ ਆ, ਉਹ ਵੱਖਰੀ ਆ। ਆਹ ਕੀ ਚੀਜ਼ ਆ, ਮੈਂ ਪੁੱਛਣਾ। ਇਹ ਮੈਨੂੰ ਸਮਝ ਨਹੀਂ ਲੱਗੀ ਵੀ ਆਹ ਕੀ ਆ।
Sili haba.
ਇਹਨੂੰ ਕੀ ਕਹਿੰਦੇ ਆ ਜੀ?
ਇਹ ਕੇਲੇ ਦਾ ਬੱਚਾ ਹੈ। ਕੇਲੇ ਦਾ, ਇਹ ਆਪਾਂ ਕਹਿੰਦੇ ਨੇ ਵੀ ਕੇਲੇ ਦਾ ਦਿਲ।
ਅੱਛਾ, ਕੇਲੇ ਦਾ ਦਿਲ ਆ ਇਹ।
ਹਾਂਜੀ, ਇੱਥੋਂ ਹੀ ਪੈਦਾ ਹੁੰਦਾ ਕੇਲਾ।
ਅੱਛਾ।
ਇਹ ਕਹਿੰਦੇ puso ng saga.
Puso ng
Saging.
Saging. Puso ng saging.
ਅੱਛਾ, ਇਹ ਸਾਗਿੰਗ ਮੈਂ ਉੱਥੇ ਰੱਖਿਆ ਵਾ, ਹੈਂ।
ਵੇਖ ਲਓ ਲੈਣਾ ਤਾਂ।
ਚਲੋ, ਬਹੁਤ ਵਧੀਆ ਲੱਗਾ, ਬਹੁਤ ਸੋਹਣਾ ਜੀ। ਹਰ ਥਾਂ ਦੇ ਉੱਤੇ ਮਿਹਨਤਕਸ਼ ਲੋਕ ਹੁੰਦੇ ਆ। ਇਹ ਬੀਬੀ ਜੀ 15,000 ਪੀਸੋ ਪ੍ਰਤੀ ਮਹੀਨਾ ਕਮਾਉਂਦੇ ਆ, 12 ਘੰਟੇ ਨੌਕਰੀ ਕਰਦੇ ਆ। ਮਾਲਕ ਦੇ ਉੱਤੇ ਹਰਖ ਕੋਈ ਨਹੀਂ, ਬੰਦਾ ਕਹਿੰਦੇ ਬਹੁਤ ਚੰਗਾ, ਆਪ ਉਹ ਕਿਤੇ ਹੋਰ ਆ ਤੇ ਇਹਨਾਂ ਦੇ ਸਿਰ ਦੇ ਉੱਤੇ ਉਹਨਾਂ ਨੇ ਇਹ ਹੱਟੀ ਛੱਡੀ ਆ। ਇੱਕ ਵਾਰੀ ਸਾਰਾ ਜਿਹੜਾ ਇਹ ਦ੍ਰਿਸ਼ ਘੁਮਾ ਕੇ ਦਿਖਾ ਦਿਓ ਜੀ, ਤੇ ਫਿਰ ਆਪਾਂ ਚੱਲੀਏ। ਇਹਦੇ ਵਿੱਚ ਆਂਡਿਆਂ ਦੀਆਂ ਦੁਕਾਨ ਦਾ ਵੀ ਸਮਾਨ ਹੈਗਾ, ਇਹਦੇ ਵਿੱਚ ਫਲ ਵੀ ਹੈ, ਇਹਦੇ ਵਿੱਚ ਸਬਜ਼ੀਆਂ ਵੀ ਆ ਤੇ ਰੋਜ਼ਮਰਾ ਦੀ ਜ਼ਰੂਰਤ ਦੇ ਵਿੱਚੋਂ ਕਈ ਚੀਜ਼ਾਂ ਇੱਥੇ ਰੱਖੀਆਂ ਹੋਈਆਂ। ਸੋ ਸਾਡੇ ਲਈ ਸਿਰਫ ਇਹ ਗੱਲ ਕੈਦ ਕਰਨ ਵਾਲੀ ਸੀ ਕਿ ਭਾਈ ਇੱਥੇ ਰਾਤ ਦੇ ਵੇਲੇ ਤੇ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਦੇ ਵੇਲੇ ਤੇ ਬੀਬੀ ਜੀ ਇਕੱਲੀ ਹੈ ਜਿਹੜੀ ਉਹ ਇਸ ਦੁਕਾਨ ਨੂੰ, ਇਸ ਹੱਟੀ ਨੂੰ ਚਲਾ ਰਹੀ ਆ। ਆਹ ਸੇਵੀਆਂ ਪਈਆਂ, ਵਾਹ ਵਾਹ।
ਭੁੱਲ ਨਾ ਜੀ।
ਇਹ ਲਿਖਿਆ ਹੋਇਆ ਲਿੰਗਮੀ ਚਾਈਨੀਜ਼ ਐਗ ਨੂਡਲ। ਅੱਛਾ, ਇਹ ਨੂਡਲ ਆ, ਮੈਂ ਸੇਵੀਆਂ ਸਮਝ ਗਿਆ। ਖੈਰ, ਆਹ ਦੇਖ ਲਓ ਜੀ, ਆਹ ਫੇਰ ਉਹ ਗੁਲਾਬੀ ਆਂਡੇ ਆ ਗਏ, ਪਰ ਇਹ ਵਿੱਚੋਂ ਮੁਸ਼ਕਿਲੇ ਜੇ ਆ, ਇਹ ਆਪਣੇ ਪਸੰਦ ਵਾਲੇ ਨਹੀਂ, ਵਿੱਚ ਇਹਦੇ ਕੜਾਹ ਜਿਹਾ ਨਿਕਲਦਾ। ਠੀਕ ਹੈ, ਬੱਤਖ ਦੇ ਆਂਡੇ। ਤੇ ਉਹ ਹੈਗੇ ਜੀ ਆਪਾਂ ਆਪਣੇ ਸਧਾਰਨ ਕੁਕੜੀਆਂ ਵਾਲੇ ਆਂਡੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ। Thank you so much, thank you.
ਮੇਲਾ।
ਮੇਲਾ, ਅੱਛਾ, ਮੇਲਾ ਦਾ ਮਤਲਬ ਧੰਨਵਾਦ।
ਇਹ ਨਹੀਂ, ਮੇਲਾ ਨਾਂ ਇਹਦਾ।
ਮੇਲਾ ਜੀ, thank you.
Thank you, sir.
ਮੇਲੇ ਲੱਗੇ ਰਹਿਣ, ਭਾਗ ਲੱਗੇ ਰਹਿਣ।